ਚੋਣ ਦੀ ਲੈ ਉਹ ਹੋ ਗਈ ਚਾਹੇ ਗਿਣਤੀ ਹੋ ਗਈ ਚਾਹੇ ਨਹੀਂ ਹੋਈ।
ਕਿਉਂਕਿ ਖਾਰੇ ਦੇ ਉੱਤੇ ਤਾਂ ਲੱਗ ਗਏ ਨਾ ਸਾਰੇ ਉਹ।
ਖਾਰੇ ਦੇ ਵੀ ਉੱਧਰ ਗਏ ਨੇ ਨਾ, ਖਾਰਾ ਵੀ ਪੈ- ਪੈਸੇ।
ਸਾਰੇ ਦੇ ਉੱਧਰ ਗਏ।
ਪਹਿਲਾਂ ਅਸੀਂ ਦੇਖ ਲਈਏ ਉੱਧਰ ਕਾਫੀ ਸਾਰੇ ਪ੍ਰੀਜ਼ਾਈਡਿੰਗ ਸਭ ਦੇ ਨਾਮ ਤੇ।
ਉਹ ਕਾਊਂਟਿੰਗ ਬੰਦ ਕਰ ਦਿਓ ਬਸ।
ਉਹ ਤਾਂ ਪਿੱਛੇ ਸਾਈਨ ਵੀ ਮੈਚ ਹੋ ਜਾਣਗੇ ਨਾ, ਪਤਾ ਲੱਗ ਜੂ।
ਤੁਸੀਂ ਇਹ ਮੌਜੋ ਮੱਤੀ ਖਾਰਾ ਜਿਹੜਾ ਹੈਗਾ, ਇਹਦੇ ਕਾਊਂਟਿੰਗ ਬੰਦ ਕਰੋ, ਉਹਨੂੰ ਦੱਸੋ ਸਾਨੂੰ।
ਭੈਣੀ ਅਕਲੀਆ ਦੀ ਚੱਲੀ ਜਾਣ ਤੋਂ ਕੋਈ ਦਿੱਕਤ ਨਹੀਂ,
ਹਾਂ, ਉਹ ਤਾਂ ਚਲੋ ਹੈ ਨਹੀਂ
ਅਗਲੀ ਚੱਲੀ ਜਾਂਦਾ, ਉਹ ਜ਼ਿਲ੍ਹਾ ਪ੍ਰੀਸ਼ਦ ਚੱਲੀ ਜਾਂਦਾ, ਕੋਈ
ਅਕਲੀ ਚੱਲੀ ਜਾਣ ਜਿਹੜੇ ਦਾ ਕੋਈ ਦਿੱਕਤ ਨਹੀਂ ਨਾ ਆਪਾਂ ਨੂੰ।
ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਪਰਿਸ਼ਦ ਹੋਵੇ ਮੈਟਰ। ਜੇ ਜ਼ਿਲ੍ਹਾ ਪ੍ਰੀਸ਼ਦ 'ਚ ਕੋਈ ਦਿੱਕਤ ਨਹੀਂ ਤਾਂ ਕੋਈ ਲੋੜ ਨਹੀਂ।
ਬਾਹਰ ਲੋੜ ਹੀ ਨਹੀਂ।
ਜਿੱਥੇ ਜਿੱਥੇ ਪ੍ਰੋਬਲਮ ਹੈਗੀ ਹੈ ਤਾਂ ਉੱਥੇ ਕਰੋ।
ਅਕਲੀਆ ਸਹੀ ਚੱਲੀ ਜਾਂਦਾ ਸਾਰਾ,
ਮਤਲਬ ਜਿੱਥੇ ਆਏ ਨਾ ਡਿਪਟੀ ਸਾਹਿਬ, ਜੇ ਹੁਣ ਅ, ਗਲਤ ਆ ਗਏ ਉਧਰੋਂ, ਬੈਲਟ ਪੇਪਰ ਗਲਤ ਆ ਗਏ।
ਅਕਲੀਆ ਨੂੰ ਚੱਲੀ ਜਾਣ ਦਿਓ।
ਨੰਬਰ ਦੋ, ਇੱਥੇ ਇੰਨਾ ਧੱਕਾ, ਅਸੀਂ ਤਾਂ
ਆਜੀ ਜੀ
ਪਹਿਲੀ ਗੱਲ ਤਾਂ ਗਲਤ ਆਉਂਦੇ ਨਹੀਂ ਸਰ, ਕਿਸੇ ਪਾਸੇ ਵੀ ਨਹੀਂ ਆਉਂਦੇ ਗਲਤ ਜੀ ਉਹ।
ਚਲੋ ਸਰਕਾਰ ਨੇ ਕੁਝ ਕੀਤਾ ਨਹੀਂ ਹਨਾ, ਉਹ ਆਏ ਕਿਵੇਂ ਇਹਨਾਂ ਨਾਲ? ਸਗੋਂ ਇਹਦਾ ਪਹਿਲੀ ਵਾਰ ਹੋਇਆ ਕਿਵੇਂ ਸਰਕਾਰ ਦੇ ਬੰਦਿਆਂ ਨਾਲ ਧੱਕਾ ਹੋ ਰਿਹਾ, ਕਿਉਂਕਿ ਅਸੀਂ ਅਸੀਂ ਚਾਹੁੰਦੇ ਵੀ ਅਸੀਂ ਚਾਹੁੰਦੇ ਵੀ ਫੇਅਰ ਇਲੈਕਸ਼ਨ ਕਰਾਈਏ, ਵੀ ਵਿੱਚ ਨਾ ਕੋਈ ਦਖਲਅੰਦਾਜ਼ੀ ਹੋਵੇ ਹਨਾ।
ਕਰਿਆ ਵੀ ਹੈਗਾ ਸਰ, ਸਵੇਰ ਦਾ ਇਹਨਾਂ ਨੇ ਬਹੁਤ ਕਰਿਆ।
ਪਰ ਉਹਦੇ ਬਾਵਜੂਦ ਇਹਦਾ ਮਤਲਬ ਇਹ ਨਹੀਂ ਜੇ ਅਸੀਂ ਕੁਝ ਵਿੱਚ ਦਖਲ ਨਹੀਂ ਦੇ ਰਹੇ ਤਾਂ ਸਾਡੇ ਬੰਦਿਆਂ ਨਾਲ ਧੱਕਾ ਹੋਵੇ। ਇੱਥੇ ਧੱਕਾ ਹੋ ਰਿਹਾ, ਮਤਲਬ ਅਸੀਂ ਇਹਦਾ ਮਤਲਬ ਫਿਰ ਸਰਕਾਰ ਆਪਦੇ ਤਰੀਕੇ ਨਾਲ ਕੰਮ ਕਰੇ। ਨਹੀਂ, ਸਾਡਾ ਇਹ ਪਹਿਲਾਂ ਪਹਿਲਾਂ ਮੇਰੀ ਅਹ, ਆਪਣੇ ਅਹ, ਮੈਨੂੰ
ਆ ਦੇਖੋ ਜੀ, ਜਿਹੜਾ ਆਪਣਾ ਆਰਓ ਦਾ ਅਸੀਂ ਬਣਾ ਕੇ ਦਿੱਤੇ ਆ, ਉਹ ਕੀ ਬੈਲਟ ਹੈ ਨਹੀਂ ਸੀਗਾ ਸਾਡਾ?
ਸਰ ਮੈਨੂੰ ਐ ਦੱਸੋ ਤੁਸੀਂ ਇੱਕ ਮਿੰਟ ਸਰ, ਜਿਹੜਾ ਪ੍ਰੇਮ ਮੈਂ ਮੈਂ ਸਰਿਆਮ ਹੀ ਕਹਿਣਾ ਕੀ ਪ੍ਰੇਮ ਅਰੋੜੇ ਦਾ ਜਾਂ ਉਹਦੇ ਬੇਟੇ ਦਾ ਕੋਈ ਕਾਰਡ ਬਣਿਆ ਉਹਨੂੰ ਕੀ ਅੰਦਰ
ਉਹ
ਉਹ ਤੋਂ ਐ ਪੂਰੇ ਫਿਰਦੇ ਅੰਦਰ
ਜਾਣ ਦੇਣੋ?
ਅੰਦਰ ਕਿਵੇਂ ਗਏ?
ਉਹ
ਦੱਸੋ ਕਿਵੇਂ ਜਾਣ ਦੇਣੋ?
ਨਹੀਂ, ਕੀ ਕਿਹਨੇ ਅਲਾਉ ਕੀਤਾ? ਕਿਹਨੇ ਅਲਾਉ ਕੀਤਾ?
ਮੇਰੇ ਕੋਲ ਤਾਂ ਬਣਿਆ, ਮੈਨੂੰ ਜਾਣ ਨਹੀਂ ਦਿੱਤਾ।
ਕਿਹਨੇ ਅਲਾਉ ਕੀਤਾ?
ਆ ਇੱਧਰ ਵੀ ਗਲਤ ਆ ਸਰ, ਦੇਖੋ ਇੱਧਰ ਵੀ
ਪਰ ਬਿਲਕੁਲ ਸਰਿਆਮ ਗਏ
ਨਹੀਂ ਨਹੀਂ, ਸਾਡੇ
ਗਲਤ ਆ।
ਉੱਧਰ ਵੀ ਗਏ, ਉੱਧਰ ਵੀ ਗਏ ਮੈਂ ਬਿਲਕੁਲ ਸਰ।
ਸੀਸੀਟੀਵੀ ਹੋਣਗੇ ਦੇ ਉਹਨੂੰ ਕਿਹਨੇ ਅਲਾਉ ਕੀਤਾ?
ਉਹ ਤਾਂ ਹੁਣ ਵੀ ਅੰਦਰ ਹੀ ਖੜੇ ਸੀਗੇ।
ਕਿਹਨੇ ਅਲਾਉ ਕੀਤਾ? ਨਹੀਂ ਨਹੀਂ, ਚੈੱਕ
ਸਰ ਬਾਹਾਂ ਫੜ ਫੜ
ਉਹ ਤਾਂ ਅੰਦਰ ਹੀ ਰਹੇ ਨੇ ਜੀ ਸਾਰਾ ਦਿਨ।
ਉਹ ਤਾਂ ਹੁਣ ਵੀ ਅੰਦਰ ਹੀ ਖੜੇ ਸੀਗੇ ਜੀ।
ਬਾਹਾਂ ਫੜ ਫੜ ਇਕੱਠਿਆਂ ਨੇ, ਚਾਹੇ ਹੋ ਵਗ ਜਾਂਦੇ ਨੇ, ਠੀਕ ਹੈ।
ਉਹਦਾ ਸਾਰਾ ਦਿਨ ਹੀ ਅੰਦਰ ਹੀ ਰਹੇ ਨੇ ਜੀ।
ਸਰਿਆਮ ਉਹ ਉੱਥੇ ਜਾ ਕੇ ਪੈਸੇ ਦੇ ਕੇ ਐਸਡੀ ਬਣਾਇਆ ਲੱਗਿਆ।
ਉਹ ਨਹੀਂ ਮੁੜ ਕੇ ਗੇੜਾ ਮਾਰਿਆ ਪਤੰਦਰ ਨੇ, ਉਹਨੂੰ
ਬਿਲਕੁਲ ਹਾਂ
ਆਉਂਦੇ।
ਕਹਿ ਕੇ ਗਏ ਉੱਥੋਂ ਦੱਸ।
ਮੇਰੀ ਮੇਰੀ ਗੱਲ ਸੁਣੋ, ਮੌਜੋ, ਮੱਤੀ, ਖਾਰਾ,
ਹਾਂ,
ਖਾਰਾ ਜੀ।
ਇਹਨਾਂ ਤਿੰਨਾਂ ਦੀ ਕਾਊਂਟਿੰਗ ਬੰਦ ਕਰੋ ਦੋਨਾਂ ਬਲਾਕ ਸੰਮਤੀਆਂ ਦੀ। ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਜੋ ਉਹਨਾਂ ਦਾ ਉਸ ਜ਼ੋਨ ਦਾ ਜਿਹੜਾ ਚੱਲਦਾ, ਉਹ ਮਤਲਬ ਅਸੀਂ ਉਹ ਨਹੀਂ ਕੋਈ ਗਲਤ
ਜ਼ਿਲ੍ਹਾ ਪ੍ਰੀਸ਼ਦ ਜੀ। ਬਰੇਲ ਵਾਲਾ ਜ਼ਿਲ੍ਹਾ ਪ੍ਰੀਸ਼ਦ।
ਆਹ ਉਹ ਵੀ ਨਾਲ
ਕੰਮ ਦੀ ਵਿਰੋਧ ਨਹੀਂ
ਬੰਦ, ਹਾਂ।
ਬੰਦ ਕਰਾਓ ਕਾਊਂਟਿੰਗ ਤਾਂ ਬੰਦ ਕਰੋ,
ਕਰਦੇ, ਔਰ ਇਹਨਾਂ ਦਾ ਬੰਦ ਕਰਾਓ ਔਰ ਇਹ
ਬੰਦ ਕਰੋ।
ਕਾਊਂਟਿੰਗ ਵਰਕਆਊਟ
ਅਹ, ਇਹਨੂੰ ਕੈਂਸਲੇਸ਼ਨ 'ਚ ਪਾਓ। ਸਾਡੇ ਵੱਲੋਂ ਪ੍ਰੋਟੈਸਟ ਲਿਖੋ, ਜੋ ਜੋ ਵੀ ਕੈਂਡੀਡੇਟਸ ਵੱਲੋਂ ਜੋ ਵੀ ਲਿਖਣਾ, ਇਹਨੂੰ ਬੰਦ ਕਰੋ।
ਵੋਟਾਂ ਨਹੀਂ ਗਿਣਾਈਆਂ ਜਾਂਦੀਆਂ ਮੰਗ ਦੁਬਾਰੇ।
ਜਦੋਂ ਇੰਟਰਮਿੰਗਲ ਹੋਏ ਪਏ ਬੈਲਟ ਪੇਪਰ ਤਾਂ ਇਹਦੇ 'ਚ ਹੋਰ ਵੀ ਗੜਬੜ ਹੋ ਸਕਦੀ ਹੈ ਨਾ।
ਕੱਲਾ ਅਕਲੀਆ ਤੇ ਭੈਣੀ ਬਾਗਾ ਚੱਲੀ ਜਾਣ ਦੋ ਜੀ।
ਬਿਲਕੁਲ ਹੋ ਸਕਦਾ ਜੀ।
ਦਲੇਰ ਸਿੰਘ ਵਾਲਾ, ਮੋਜੋ, ਮੱਤੀ, ਠੀਕ ਹੈ, ਸਾਰਾ ਇਹ ਬੰਦ ਕਰ ਦਿਓ।
ਇਹ ਬੰਦ ਬੰਦ ਕਰ
ਜਿੱਥੇ ਵੋਟਾਂ ਦੀ ਮਿਕਸਿੰਗ ਹੋਈ ਹੈ, ਉਹ ਬੰਦ ਕਰੋ।
ਹਾਂ, ਦਲੇਰ ਸਿੰਘ ਵਾਲਾ ਜੋਨ ਆਪਣਾ।
ਉਹ ਬੰਦ ਕਰੋ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕੋਈ ਨਾ।
ਚਲੋ।
ਠੀਕ ਹੈ।